ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ। ਇਹ ਹੜ੍ਹਾਂ ਦਾ ਤੁਸੀਂ, ਬਾਬਾ ਜੀ ਤੁਹਾਨੂੰ ਦਿਖਾ ਵੀ ਰਹੇ ਆ, ਜਿਹੜਾ ਬੰਨਾ, ਬੰਨੇ ਦੀ ਸਾਈਡ ਇੱਧਰਲੀ ਆ, ਹੜ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਇੱਧਰਲੀ ਬੰਨੇ ਦਾ ਸਾਈਡ, ਇੱਧਰਲੇ ਪਾਸੇ ਕੋਈ ਨੁਕਸਾਨ ਨਹੀਂ ਜ਼ਿਆਦਾ। ਹੁਣ ਹੱਥ ਬੰਨ੍ਹ ਕੇ ਬੇਨਤੀ ਆ, ਕਾਰ ਸੇਵਾ ਬਾਬਾ ਹਰਬੰਸ ਸਿੰਘ ਜੀ ਪੰਥ ਰਤਨ ਦਿੱਲੀ ਵਾਲੇ, ਉਹਨਾਂ ਦੇ ਵਰੋਸਾਏ ਬਾਬਾ ਮਹਿੰਦਰ ਸਿੰਘ ਜੀ, ਬਾਬਾ ਬਚਨ ਸਿੰਘ ਜੀ। ਕਾਰ ਸੇਵਾ ਦਿੱਲੀ ਵਾਲੇ ਇੱਥੋਂ ਹਫ਼ਤੇ ਦੇ ਨੇੜ ਹੋ ਗਿਆ ਜਿਹੜਾ ਆ ਕੇ ਲੋਕਾਂ ਦਾ ਦੁੱਖ ਦਰਦ ਸੁਣਿਆ, ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹ ਲੈ ਕੇ ਪਹੁੰਚੇ। ਹੁਣ ਜਿਹੜੀ ਬੇਨਤੀ ਮੈਂ ਕਰਨੀ ਹੈ, ਉਹ ਇਹ ਹੈ ਵੀ ਸਿੱਖ ਸੰਗਤ ਰਾਜਸਥਾਨ ਬੈਠੀ ਹੈ, ਯੂਪੀ ਬੈਠੀ ਹੈ, ਪੰਜਾਬ ਬੈਠੀ ਹੈ, ਹਰਿਆਣਾ ਬੈਠੀ ਹੈ, 12-13, 13,000 ਪਿੰਡ ਹੈ ਜਿਹੜਾ ਇਹ ਪੰਜਾਬ ਦੇ ਵਿੱਚ ਬੈਠਾ ਹੈ। ਅੱਜ ਹੀ ਅਸੀਂ ਇਹੋ ਜਿਹੇ ਉਤਾਵਲੇ ਨਾ ਹੋ ਜਾਈਏ ਜਾਂ ਕਿਸੇ ਦੇ ਸੁਣੇ ਸੁਣਾਏ ਗੱਲਾਂ ਦੇ ਵਿੱਚ ਆ ਕੇ ਅਸੀਂ ਬਿਸਕੁਟ ਲੈ ਲਏ, ਤੂੜੀ ਲੈ ਲਈ, ਪੱਠੇ ਲੈ ਲਏ, ਉਹ ਲੈ ਕੇ ਭੱਜ ਪਏ। ਜਿਹੜੀ ਮੁੱਢਲੀ ਜ਼ਰੂਰਤ ਹੈ ਇਹਨਾਂ ਨੂੰ, ਉਹ ਭਾਈ ਸੰਗਤ ਦੀ ਹੱਥ ਬੰਨ੍ਹ ਕੇ ਬੇਨਤੀ, ਉਹ ਮੁੱਢਲੀ ਜ਼ਰੂਰਤ ਦੀ ਲੋੜ ਪੈਣੀ ਇਹਨਾਂ ਨੂੰ ਡੀਏਪੀ ਦੀ, ਯੂਰੀਆ ਦੀ, ਕਣਕ ਦੀ। ਕਿਰਾਇਆ ਲਾਉਣਾ ਪਊਗਾ ਇਹਨਾਂ ਨੂੰ, ਕਣਕ ਦੇ ਕੇ ਬਚਾਉਣਾ ਪਊਗਾ, ਜਿਹੜੇ ਇਹਨਾਂ ਦੇ ਚਾਰ ਓੜੇ ਨਿਕਲ ਜਾਣਗੇ। ਹਾਲਾਤ ਦੇਖੋ ਤੁਸੀਂ ਇੱਧਰ ਮਗਰਲੇ ਪਾਸੇ ਕੀ ਹਾਲਾਤ ਨੇ। ਆ ਬਾਬਾ ਜੀ ਤੁਹਾਨੂੰ ਦਿਖਾ ਰਹੇ ਨੇ, ਹਾਲਾਤ ਵੇਖੋ ਕੀ ਹਾਲਾਤ ਨੇ। ਤੁਸੀਂ ਅੱਜ ਹੀ ਇੰਨਾ ਜ਼ੋਰ ਨਾ ਲਾ ਲਿਓ ਜਿਹੜਾ ਕਿ ਤੁਹਾਨੂੰ ਕੱਲ੍ਹ ਨੂੰ ਜਿਹੜੇ ਇਹਨਾਂ ਨੂੰ ਲੋੜ ਪਵੇ ਤੇ ਉਹ ਚੀਜ਼ ਦੀ ਸਾਡੇ ਕੋਲੇ ਜ਼ਰੂਰਤ ਨਾ ਹੋਵੇ। ਤੁਸੀਂ ਪੈਸਾ ਇਕੱਠਾ ਕਰੋ ਪਿੰਡਾਂ ਦੇ ਵਿੱਚੋਂ, ਪੈਸਾ ਇਕੱਠਾ ਕਰਕੇ ਕੱਲ੍ਹ ਨੂੰ ਇਹਨਾਂ ਨੂੰ ਡੀਜ਼ਲ ਲੈ ਕੇ ਦਈਏ, ਯੂਰੀਆ ਲੈ ਕੇ ਦਈਏ, ਡੀਏਪੀ ਲੈ ਕੇ ਦਈਏ, ਜਿਹੜੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਪਊਗੀ ਆਪਾਂ ਉਹ ਲੈ ਕੇ ਦਈਏ। ਹੱਥ ਬੰਨ੍ਹ ਸੰਗਤ ਨੂੰ ਬੇਨਤੀ, ਜਿੰਨੀਆਂ ਵੀ ਸੰਸਥਾ ਜੁੜੀਆਂ ਹੈ, ਜਿਹੜੇ ਸੰਸਥਾ ਨਾਲ ਜੁੜੇ ਆ, ਉਹ ਸਾਰੇ ਇਸ ਗੱਲ ਤੇ ਧਿਆਨ ਦੇਣ। ਬਹੁਤ ਲੋਕ ਨੇ ਜਿਹੜੇ 20-20, 50-50 ਕਿਲੋਮੀਟਰ ਤੋਂ ਆ ਕੇ ਲੁੱਟਾ ਖੋਹੀ ਵਾਲਾ ਜਿਹੜਾ ਹੈਗਾ ਕੰਮ ਕਰੀ ਜਾਂਦੇ ਆ। ਤੇ ਤੁਸੀਂ ਲੰਗਰਾਂ ਤੇ ਇਕੱਲੇ ਨਾ ਰਹਿ ਜਾਓ, ਇਕੱਲੇ ਤੁਸੀਂ ਇਹ ਪੱਠੇ ਲਿਆ ਕੇ ਜਾਂ ਤੂੜੀ ਲਿਆ ਕੇ ਇਸ ਤੇ ਨਾ ਰਹਿਓ। ਤੁਸੀਂ ਇਸ ਗੱਲ ਤੇ ਗੌਰ ਕਰਿਓ। ਮੈਂ ਫੇਰ ਬੇਨਤੀ ਕਰਦਾ ਦਿੱਲੀ ਕਾਰ ਸੇਵਾ ਵਾਲਿਆਂ ਵੱਲੋਂ ਵੀ ਤੁਸੀਂ ਇਹ ਜਿੰਨੇ ਵੀ ਜੁੜੇ ਆ ਸੰਸਥਾ ਨਾਲ, ਜਿਹੜੀਆਂ ਵੀ ਆ ਨਾਲ, ਉਹ ਇਸ ਗੱਲ ਤੇ ਗੌਰ ਕਰਨੀ ਹੈ, ਧਿਆਨ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।